ਬਾਈ ਟੀਕਾ ਲਾ ਦੇ ਜ਼ਹਿਰ ਦੇ, ਭੈਣ ਨਹੀਂ ਮਾਰਦਾ।
ਜ਼ਹਿਰ ਦਾ ਟੀਕਾ ਕਾਹਤੋਂ ਲਾਉਣਾ? ਹਰ ਟੈਨਸ਼ਨ ਦਾ ਹੱਲ ਆ, ਮਰਨਾ ਕੋਈ ਹੱਲ ਆ? ਭੱਜੇ ਆਉਣਾ ਬਾਈ, ਮਰਨਾ ਨਹੀਂ। ਕਾਇਰ ਬੰਦੇ ਮਰਦੇ ਹੁੰਦੇ ਆ। ਬਾਈ ਇੰਨਾ ਜ਼ਿਆਦਾ ਡਿਪਰੈਸ ਹੋਇਆ ਫਿਰਦਾ, ਟੈਨਸ਼ਨ ਲਈ ਫਿਰਦਾ। ਕੱਲ ਬਾਈ ਨੇ ਨਹਿਰ 'ਚ ਛਾਲ ਮਾਰ। ਇੱਕ ਕਾਰਨ ਆ ਵੀ ਤੂੰ ਮਰਨਾ ਕਾਹਤੋਂ ਚਾਹੁੰਦਾ ਬਸ।
ਮੇਰੀ ਇੱਜ਼ਤ ਹੈ ਨਹੀਂ।
ਇਹ ਗੱਲ ਸੁਣ ਮੇਰੀ ਇੱਕ ਧਿਆਨ ਨਾਲ। ਜ਼ਿੰਦਗੀ ਦੇ ਵਿੱਚ ਜੇ ਕਿਤੇ ਕਮੀ ਆਉਂਦੀ ਆ, ਉਹਦਾ ਹਰ ਚੀਜ਼ ਦਾ ਹੱਲ ਆ, ਹਰ ਟੈਨਸ਼ਨ ਦਾ ਹੱਲ ਆ। ਮਰਨਾ ਕੋਈ ਹੱਲ ਆ? ਜੇ ਤੂੰ ਮਰ ਜਾਏਗਾ ਕੀ ਹੋ ਜੂ? ਕਿਸੇ ਦਾ ਕੀ ਲੈ ਜਾਏਗਾ? ਕੀ ਲੈ ਜਾਏਗਾ ਕਿਸੇ ਦਾ?
ਬਾਈ ਮੈਂ ਕੁਛ ਨਹੀਂ ਲੈ ਕੇ ਜਾਣਾ, ਮੈਂ ਤੁਹਾਡੇ ਕੋਲੇ ਆਇਆ ਇੱਥੇ ਕਰਕੇ।
ਫਿਰ ਉਹੀ ਕਹਿੰਦਾ ਵੀ ਫਿਰ ਮਰਨ ਵਾਲੀ ਗੱਲ ਨਾ ਕਰ, ਫਿਰ ਜਿਉਣ ਵਾਲੀ ਗੱਲ ਕਰਨੀ ਆ।
ਮੇਰੀ
ਫਿਰ ਜੇ ਤੂੰ ਭਰਾ ਵਾ ਮੇਰਾ ਨਾ, ਫਿਰ ਜ਼ਿੰਦਗੀ ਜਿਉਣ ਦੀ ਗੱਲ ਕਰ, ਮਰਨ ਦੀ ਗੱਲ ਨਾ ਕਰ। ਦੇਖ ਤੂੰ ਸਾਡਾ ਭਾਈ ਆ, ਅਸੀਂ ਤੇਰੇ ਨਾਲ ਖੜੇ ਆ। ਜਿਹੜੀ ਤੇਰੀ ਦਿੱਕਤ ਆ ਉਹ ਅਸੀਂ ਤੇਰੇ ਨਾਲ ਖੜ ਕੇ ਮਦਦ ਕਰਾਂਗੇ, ਤੇਰੇ ਪੂਰੀ ਮਦਦ ਕਰਾਂਗੇ। ਪਰ ਆਪਾਂ ਜਿਉਣਾ ਬਾਈ, ਮਰਨਾ ਨਹੀਂ। ਕਾਇਰ ਬੰਦੇ ਮਰਦੇ ਹੁੰਦੇ ਆ ਬਾਈ। ਤੂੰ ਕਾਇਰ ਆ, ਨਹਿਰ 'ਚ ਛਾਲ ਮਾਰਨ ਚੱਲਿਆ ਗਿਆ, ਕੀ ਫਾਇਦਾ ਹੋਇਆ ਹੈ ਮਾਂ?
ਹਾਂ, ਪੁਲਿਸ ਵਾਲੇ ਕੋਲੇ ਬੈਠੇ ਕਰਕੇ ਕੱਢ ਲਿਆ, ਨਾਕਾ ਲੱਗਾ ਸੀ।
ਬਾਈ ਮੈਂ ਤੁਹਾਡੇ ਕੋਲ
ਕਿਹੜੀ ਨਹਿਰ 'ਚ ਛਾਲ ਮਾਰੀ ਸੀ ਇਹਨੇ?
ਇਹ ਵੀ ਜੋ ਉੱਥੋਂ ਦਿਮਾਗ ਮੇਰਾ ਵੀ ਚੱਕਿਆ ਪਿਆ, ਫਰੀਦਕੋਟ ਵਾਲੀ ਚ।
ਅੱਛਾ,
ਉਹ ਬੰਦ ਕੀਤੀ ਵੀ ਸੀ ਨਹਿਰ ਫਰੀਦਕੋਟ ਵਾਲੀ, ਥੋੜਾ ਸੀ ਪਾਣੀ ਉਹ ਚ, ਗਲ ਗਲ ਪਾਣੀ ਸੀਗਾ, ਉਹਦੇ ਵਿੱਚ ਮੋਟਰਸਾਈਕਲ ਸਣੇ ਮਾਰਤਾ।
ਬਾਈ ਮਾਤਾ ਕਿਹੜਾ ਨਾਲ ਸੀਗੀ, ਮੈਂ ਆਪ ਗਿਆ, ਖੁਦ ਗਿਆ।
1 ਵਜੇ ਮਾਰੀ ਹੈ ਰਾਤ ਦੇ
ਜਦੋਂ ਆਹ ਲੋਕੇਸ਼ਨਾਂ ਚੱਲੀ ਜਾਂਦੀਆਂ।
ਮਾਰੀ ਤਾਂ ਸੀਗੀ ਨਾ।
ਹਾਂ, ਮਾਰੀ ਸੀ, ਛਾਲ ਮਾਰੀ ਮੋਟਰਸਾਈਕਲ
ਮੋਟਰਸਾਈਕਲ ਸਣੇ।
ਹੁਣ ਤੂੰ ਮੇਰੀ ਗੱਲ
ਸਣੇ।
ਕੱਲ ਮੋਟਰਸਾਈਕਲ ਤੋਂ ਛਾਲ ਮਾਰੀ।
ਮੰਨਦਾ, ਤੂੰ ਇੱਥੇ ਰਹੇਂਗਾ ਕਿ ਨਹੀਂ?
ਬਾਈ ਮੈਂ ਦੋਵੇਂ ਹੱਥੀਂ ਰਹਿਣ ਨੂੰ ਤਿਆਰ ਆ, ਮੇਰਾ ਜੀਣ ਦਾ ਕੋਈ ਹੱਦ ਹੈ ਨਹੀਂ।
ਬਸ ਜੀ, ਅਸੀਂ ਤੇਰੇ ਨਾਲ ਖੜੇ ਆ, ਤੇਰੀ ਪਿੰਡ ਦੇ ਵਿੱਚ ਦੁਬਾਰਾ ਠੁੱਕ ਬਣਾਵਾਂਗੇ, ਇਹ ਵਾਅਦਾ ਤੇਰੇ ਨਾਲ।
ਤੁਹਾਡੀ ਮਰਜ਼ੀ।
ਫਿਰ ਵਿਸ਼ਵਾਸ ਕਰਕੇ ਦੇਖ ਲੈ ਇੱਕ ਵਾਰ, ਪਰ ਮਰਨ ਦੀ ਗੱਲ ਨਹੀਂ ਕਰਨੀ।
ਹੋਰ ਕੱਲ ਮੋਟਰਸਾਈਕਲ ਤੋਂ ਛਾਲ ਮਾਰੀ, ਮੁੰਡੇ ਭੱਜ ਗਿਆ ਘਰੋਂ, ਮੁੰਡਾ ਲੈਣ ਉੱਠ ਗਿਆ, ਇਹਦਾ ਭਾਈ ਇੱਥੇ ਖੜਾ ਛੋਟਾ, ਆਹ ਵੇ ਖੜਾ, ਲੈਣ ਗਿਆ ਇਹ ਤੇ ਜਦੋਂ ਲੈਣ ਗਿਆ ਤੇ ਮੋਟਰਸਾਈਕਲ ਉੱਤੋਂ ਛਾਲ ਮਾਰੀ ਆ ਵੀ ਸੱਟਾਂ ਸੁੱਟਾਂ ਖਾਧੀਆਂ।
ਅੱਛਾ, ਠੀਕ ਹੈ ਹਰਮੇਲ,
ਬਾਈ ਜਦੋਂ ਘਰੇ ਰਹਿਣ ਨਹੀਂ ਦੇ ਰਹੇ ਮੇਰੀ, ਮੈਂ ਤੁਹਾਡੇ ਕੋਲੇ ਇਸੇ ਕਰਕੇ ਆਇਆ, ਜੇ ਮੇਰੇ ਘਰੇ ਰਹਿਣ ਦਿੰਦੇ।
ਤੂੰ ਘਰੇ ਜਾਣਾ ਹੀ ਨਹੀਂ, ਤੂੰ ਮੇਰੇ ਕੋਲ ਰਹਿਣਾ ਇੱਥੇ।
ਠੀਕ
ਨਹਾਉਣ ਲੱਗੇ ਸੀਗੇ,
ਇੱਥੇ ਤਾਂ ਰਹਿ ਪਏਗਾ ਬਸ
ਹਾਂ
8 ਦਿਨ ਹੋ ਗਏ ਨਾ ਤਾਂ ਨਹਾਤਾ, ਨਹਾਉਣ ਦੇ ਲੀੜੇ ਨਹੀਂ ਲਾਉਂਦਾ।
ਠੀਕ। ਕਿਹੜਾ ਪਿੰਡ ਆ ਤੇਰਾ?
ਲੰਡੇ ਇਹ ਪਿੰਡ ਹੈ ਜੀ, ਰੋਡੇ ਲੰਡੇ।
ਰੋਡੇ ਲੰਡੇ ਪਿੰਡ ਆ ਨਾ, ਠੀਕ ਆ। Waheguru ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਈ ਹਰਮੇਲ ਸਿੰਘ, ਅਰਦਾਸ ਕਰਿਓ ਬਾਈ ਵਾਸਤੇ, ਮਹਾਰਾਜ ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ੇ ਬਾਈ ਨੂੰ। ਬਾਈ ਨੂੰ ਅੱਜ ਰੋਡੇ ਲੰਡੇ ਪਿੰਡ ਆ, ਲੰਡੇ ਪਿੰਡ ਆ ਮੋਗੇ ਜ਼ਿਲ੍ਹੇ ਦਾ, ਉੱਥੋਂ ਲੈ ਕੇ ਆਏ ਬਾਈ ਹੁਣੀ। ਉਹਦੇ ਮੰਮੀ ਆਈ ਆ ਨਾਲ, ਹਰਪਾਲ ਕੌਰ।
ਬਾਈ ਇੰਨਾ ਜ਼ਿਆਦਾ ਡਿਪਰੈਸ ਹੋਇਆ ਫਿਰਦਾ, ਟੈਨਸ਼ਨ ਲਈ ਫਿਰਦਾ। ਕੱਲ ਬਾਈ ਨੇ ਨਹਿਰ 'ਚ ਛਾਲ ਮਾਰਤੀ। ਉਹ ਤਾਂ ਭਲਾ ਹੋਵੇ, waheguru ਕਿਰਪਾ ਕਰਨ, ਉਹ ਪੰਜਾਬ ਪੁਲਿਸ ਵਾਲੇ ਉਹਨਾਂ ਦਾ ਨਾਕਾ ਲੱਗਿਆ ਸੀ, ਉਹਨਾਂ ਨੇ ਕੱਢ ਲਿਆ ਵਿੱਚੋਂ ਤੇ ਪਾਣੀ ਵੀ ਘੱਟ ਸੀ ਹਜੇ। ਤੇ ਬਾਈ ਨੂੰ ਮਹਾਰਾਜ ਇੰਨੀ ਹਿੰਮਤ ਬਖਸ਼ਣ ਵੀ ਬਾਈ ਉੱਠ ਕੇ ਖੜਾ ਹੋਵੇ, ਤਕੜਾ ਹੋਵੇ, ਤੰਦਰੁਸਤ ਹੋਵੇ। ਬਾਈ ਦਾ ਇੱਕ ਬੇਟਾ ਮਡੀਲਾ 'ਚ ਆ, ਉਹ ਉੱਥੇ ਫਸਿਆ ਹੋਇਆ ਵਿਚਾਰਾ, ਕਾਗਜ਼ ਪੱਤਰ ਨਹੀਂ ਮਿਲ ਰਿਹਾ, ਇੰਡੀਆ ਆਉਣ ਜੋਗਾ ਵੀ ਹੈ ਨਹੀਂ ਉਹ। ਤੇ ਉਹਨੂੰ ਵੀ ਕਾਗਜ਼ ਪੱਤਰ ਮਿਲ ਜਾਣ, ਉਹ ਆ ਕੇ ਆਪਣੇ ਬਾਪ ਨਾਲ ਖੜੇ, ਸਹਾਰਾ ਬਣੇ ਇਹਦਾ। ਅਸੀਂ ਬਾਈ ਦਾ ਚਿਹਰਾ ਬਲਰ ਕੀਤਾ ਇਸੇ ਕਰਕੇ, ਅਸੀਂ ਨਹੀਂ ਚਾਹੁੰਦੇ ਵੀ ਇਹਦਾ ਬਾਈ ਦਾ ਚਿਹਰਾ ਦਿਖੇ ਕਿਸੇ ਹੋਰ ਨੂੰ।
ਬਾਈ ਮੇਰਾ ਨਾ ਮੋਢਾ ਨਿਕਲ ਜਾਂਦਾ
ਪਰ ਬੜੀ ਦੁੱਖ ਦੀ ਗੱਲ ਆ, ਅੱਜ ਸਮਾਜ ਦੇ ਵਿੱਚ ਐਸੇ ਹੰਦੜ ਹੇਲ ਤਕੜੇ ਹੱਟੇ ਕੱਟੇ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਕਮਾਈ ਕੀਤੀ ਆ। ਬਾਈ ਡਰਾਈਵਰ ਆ ਟਰੱਕ ਦੇ ਉੱਤੇ, ਚੋਟੀ ਦਾ ਵਧੀਆ ਡਰਾਈਵਰ ਆ, ਕੋਈ ਨਸ਼ਾ ਪੱਤਾ ਨਹੀਂ ਕਰਦਾ। ਤੇ ਬਸ ਇੰਨੀ ਕੀ ਜ਼ਰੂਰਤ ਆ ਵੀ ਇਹ ਵੀਰਾ ਤਕੜਾ ਹੋਵੇ, ਤੰਦਰੁਸਤ ਹੋਵੇ। ਅਰਦਾਸ ਕਰਿਓ, ਅਰਦਾਸ ਕਰਿਓ ਹਰਮੇਲ ਸਿੰਘ ਦੇ ਵਾਸਤੇ। ਹਰਮੇਲ ਸਿੰਘ ਨੂੰ ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਬਖਸ਼ਣ। ਬੁੱਢੀ ਮਾਂ ਵਿਚਾਰੀ ਜਿਹਨੇ ਹੁਣ ਆਪਦੇ ਪੁੱਤ ਦਾ ਸੁੱਖ ਲੈਣਾ, ਬਾਪੂ ਵੀ ਮੰਜੇ ਤੇ ਪਿਆ ਹੈ ਹਰਮੇਲ ਦਾ, ਬਜ਼ੁਰਗ ਹੋ ਚੁੱਕਿਆ, ਬਿਰਧ ਹੋ ਚੁੱਕਿਆ, ਤੇ ਮਾਂ ਵੀ ਤੁਸੀਂ ਦੇਖਦੇ ਹੋ। ਤੇ ਵਿਚਾਰੀ ਇਸ ਬੁੱਢੇ ਬਾਰੇ ਆਪਣੇ ਪੁੱਤ ਨੂੰ ਇੱਥੇ ਲੈ ਕੇ ਆਈ ਸਵੇਰੇ। ਬੇਬੇ ਵਿਚਾਰੀ ਦੱਸੇ ਰੋ ਰੋ ਕੇ ਵੀ ਪੁੱਤ ਇਹ ਨਹਿਰ ਵੱਲ ਨੂੰ ਭੱਜ ਗਿਆ, ਛਾਲ ਮਾਰਤੀ ਨਹਿਰ 'ਚ, ਬੜਾ ਔਖਾ ਬਚਾਇਆ। ਇਹ ਭਰਾ ਵਾ ਹਰਮੇਲ ਦਾ, ਇਹ ਖੇਤੀਬਾੜੀ ਕਰਦਾ। ਤੇ
ਬਾਈ ਮੈਂ ਆਪਦੀ ਜ਼ਮੀਨ ਨਾ ਬੱਚੇ ਦੇ ਨਾਂ ਕਰਵਾਤੀ ਮਨੀਲਾ ਦੇ ਵਿਆਹ ਵੀ ਉਹਦਾ ਕਰਨ ਦੀ ਬਾਤ ਜਿਹੜੀ ਗੱਲ ਹੋਈ ਹੈ, ਇੱਥੋਂ ਕੰਮ ਵੱਧਦਾ ਵੱਧਦਾ ਇਹਨਾਂ ਨੇ ਮੈਂ ਆਪਣਾ ਚਲਿਆ ਗਿਆ ਬਿਆਸ, ਬਿਆਸ ਟਿੱਪਰ ਚਲਾਉਣ ਲੱਗ ਗਿਆ। ਮੇਰੇ ਪਿੱਛੋਂ ਪਤਾ ਨਹੀਂ ਇਹਨਾਂ ਨੇ ਕੰਮ ਕਿਉਂ ਵਧਾਇਆ, ਕੀ ਗੱਲ ਹੋਈ ਆ।
ਲੈ। ਜਿਹੜੀ
ਤੇ ਆਉਂਦੇ ਨੂੰ ਮੇਰੇ ਆਹ ਕਹਾਣੀ ਬਣ ਗਈ। ਮੈਂ ਆਪਦੇ ਭਾਂਜੇ ਨੂੰ ਜ਼ਰੂਰ ਚੜਾਉਣ ਆਇਆ ਸੀਗਾ ਜੀ, ਉਹਨੇ ਜਾਣਾ ਸੀ ਕੈਨੇਡਾ। ਇੰਨੀ ਗੱਲ ਹੋਈ ਆ, ਮੇਰੇ ਬਾਅਦ 'ਚ ਇਹਨਾਂ ਨੇ ਕੰਮ ਵਧਾਉਣਾ ਵਧਾਉਣਾ ਬਹੁਤ ਸਿਰੇ ਲਿਆ।
ਕੋਈ ਗੱਲ ਨਹੀਂ ਹਰਪਾਲ, ਹੁਣ ਸਾਰਾ ਕੁਝ ਠੀਕ ਹੋ ਜਾਊਗਾ, ਠੀਕ ਆ? ਮੇਰੇ ਤੇ ਭਰੋਸਾ ਕਰਦਾ ਨਾ?
ਹਰਮੇਲ।
ਹਰਮੇਲ ਸੌਰੀ, ਕਰੇਗਾ ਨਾ ਭਰੋਸਾ ਬਾਈ?
ਭਰੋਸਾ ਤੁਹਾਡੇ ਤੇ ਫੁੱਲ ਆ ਜੀ, ਮੇਰਾ ਮੋਢਾ ਹੀ ਆ ਮੋਢਾ।
ਬਸ ਫਿਰ ਕੋਈ ਨਾ, ਆਪਾਂ ਦਿਖਾਉਣੇ ਆ ਡਾਕਟਰ ਨੂੰ ਮੋਢਾ ਵੀ, ਠੀਕ ਆ?
ਜਿਹੜਾ ਇਹਦਾ ਦੂਜੇ ਹਿੱਸਾ ਆਉਂਦਾ ਸੀ, ਇਹਦੇ ਮੁੰਡੇ ਦੇ ਨਾਂ ਕਰਵਾਤਾ, ਉਹਦਾ ਵਿਆਹ ਕਰਨ ਦੀ ਬਾਬਤ ਵੀ ਉਹਦਾ ਰਿਸ਼ਤਾ ਹੋ ਜਾਊਗਾ, ਉਹਨੂੰ ਚੰਗਾ ਵਿਆਹ ਹੋ ਜਾਊਗਾ।
ਹੂੰ ਹੂੰ ਪਰ ਮਾਂ ਅੱਜ ਕੱਲ ਜ਼ਮਾਨਾ ਨਹੀਂ ਹੈਗਾ ਵੀ ਬੈਠਿਆਂ ਤੋਂ ਮੁੰਡਿਆਂ ਦੇ ਨਾਂ ਜ਼ਮੀਨਾਂ ਕਰਾ ਦੇ।
ਹਾਂ ਹਾਂ ਹਾਂ, ਵੀ ਫਿਰ ਇਹ ਟਰੱਕਾਂ ਟਰੁੱਕਾਂ ਤੇ ਬਾਹਲਾ ਰਹਿੰਦਾ ਸੀਗਾ, ਫਿਰ ਅਸੀਂ ਆਖਿਆ ਵੀ ਚੱਲ ਵੀ ਠੀਕ ਆ, ਵੀ ਕਾਕੇ ਦੇ ਨਾਂ ਕਰਾ ਦਿੰਦੇ ਆ ਵੀ ਉਹਦਾ ਰਿਸ਼ਤਾ ਹੋ ਜਾਊਗਾ।
ਚਲੋ waheguru ਜੋ ਮਨਜ਼ੂਰ।
ਹਾਂ ਹਾਂ
ਕੋਈ ਨਾ ਹਰਮੇਲ ਭਾਈ, ਤੂੰ ਫਿਕਰ ਨਹੀਂ ਕਰਨਾ, ਇਹ ਗੱਲ ਨਹੀਂ ਸੋਚਣੀ ਵੀ ਮੈਨੂੰ ਬੁਢਾਪੇ 'ਚ ਕੌਣ ਸਾਂਭੂ। ਤੇਰੇ ਭਰਾ ਬੈਠੇ ਆ ਅਸੀਂ, ਤੂੰ ਸਾਡੇ ਕੋਲ ਸੇਵਾ ਕਰਾਉਣੀ ਹੈ, ਇੱਥੇ ਆਪਾਂ ਇਕੱਠੇ ਭਰਾ ਦੋਨੇ ਸੇਵਾ ਕਰਾਂਗੇ, ਇੱਥੇ ਰਹਿਣਾ ਹੈ।
ਹਾਂ, ਇਹ ਕੱਲਾ
ਠੀਕ ਆ? ਕੀ ਕਹਿੰਦਾ ਤੂੰ? ਹੈਂ ਬਾਈ, ਕੀ ਕਹਿੰਦਾ?
ਬਾਈ ਟੀਕਾ ਲਾ ਦੇ ਜ਼ਹਿਰ ਦਾ, ਪਿੰਡ ਨਹੀਂ ਜਾਣਾ ਚਾਹੁੰਦਾ।
ਜ਼ਹਿਰ ਦਾ ਟੀਕਾ ਕਾਹਤੋਂ ਲਾਉਣਾ?
ਬਾਈ ਰਿਕੁਐਸਟ ਹੀ ਆ ਮੇਰੀ, ਬੇਨਤੀ ਹੋਈ ਹੈ, ਮਿਹਨਤ ਆ ਮੇਰੀ ਹੱਥ।
ਨਹੀਂ, ਕਾਹਤੋਂ ਲਾਉਣਾ? ਨਹੀਂ, ਕਾਰਨ ਮੈਨੂੰ, ਮੈਂ ਮੰਨ ਗਿਆ, ਇੱਕ ਕਾਰਨ ਦੱਸ ਦੇ, ਮੈਂ ਮੰਨ ਜਾਊਂਗਾ।
ਮੈਂ ਕਾਰਨ ਸਾਰੇ ਦੱਸ ਦੂੰਗਾ ਜੇ ਟੀਕਾ।
ਮੈਂ ਲਵਾ ਦੱਸ, ਇੱਕ ਕਾਰਨ ਦੱਸ ਦੇ, ਤੂੰ ਮਰਨਾ ਕਾਹਤੋਂ ਚਾਹੁੰਦਾ? ਬਸ।
ਮੇਰੀ ਇੱਜ਼ਤ ਹੈ ਨਹੀਂ ਪਿੰਡ 'ਚ, ਇੱਜ਼ਤ ਹੈ ਨਹੀਂ।
ਹੈਂ? ਇੱਜ਼ਤ ਹੈ ਨਹੀਂ ਪਿੰਡ 'ਚ। ਕਾਰਨ ਕੀ ਆ? ਇੱਜ਼ਤ ਕਿੱਥੇ ਗਈ?
ਕਾਰਨ ਮੇਰੀ ਮੌਤ ਆ ਬਸ।
ਨਹੀਂ, ਇੱਜ਼ਤ ਕਿਹਦੇ ਕਰਕੇ ਖਰਾਬ ਹੋ ਗਈ?
ਭਾਈਆਂ ਕਰਕੇ ਦੇਖ ਲਓ, ਕੁਛ ਕਰ ਲਓ, ਜਦੋਂ ਮੈਂ ਨਾ।
ਭਰਾਵਾਂ ਕਰਕੇ ਹੋ ਗਈ। ਠੀਕ ਆ। ਹੁਣ ਜੇ ਆਪਾਂ ਭਰਾਵਾਂ ਨਾਲ ਗੱਲ ਕਰੀਏ, ਉਹਨਾਂ ਤੋਂ ਤੇਰੀ ਪਿੰਡ 'ਚ ਦੁਬਾਰਾ ਇੱਜ਼ਤ ਬਣ ਜਾਵੇ, ਠੁੱਕ ਬਣ ਜੇ, ਫਿਰ ਮੰਨਦਾ?
ਨਹੀਂ ਨਹੀਂ ਬਣਦਾ।
ਨਹੀਂ, ਮੈਂ ਤੇਰੇ ਨਾਲ ਚੱਲੂ, ਮੈਂ ਪਿੰਡ ਨਾਲ ਗੱਲ ਕਰੂੰ ਸਾਰੇ ਨਾਲ ਤੇਰੇ ਨਾਲ। ਤੇਰੀ ਇੱਜ਼ਤ ਦੁਬਾਰਾ ਅਸੀਂ ਬਣਾਵਾਂਗੇ। ਦੱਸ, ਚਾਹੁੰਦਾ ਤੂੰ ਬਣਾਉਣੀ ਇੱਜ਼ਤ ਹੀ ਬਣਾਉਣੀ ਚਾਹੁੰਦਾ? ਤੇਰੇ ਇਹ ਵਾਅਦਾ ਤੇਰੇ ਨਾਲ, ਜੇ ਤੂੰ ਮੇਰੇ ਕੋਲੇ ਇੱਕ ਸਾਲ ਸੇਵਾ ਕਰਾ ਦੇਵੇਂ, ਲੋਕਾਂ ਨੂੰ ਇੱਥੇ ਪਤਾ ਲੱਗੇ ਵੀਡੀਓ 'ਚ ਵੀ ਆ ਬਾਈ ਸੇਵਾ ਕਰਾਉਂਦਾ ਆਪਣੇ ਪਿੰਡ ਵਾਲਾ ਹੋਏ, ਸਾਰਾ ਪਿੰਡ ਤੇਰੀ ਇੱਜ਼ਤ ਨਾ ਕਰੇ ਤਾਂ ਕਹਿ ਦੀ। ਇੱਕ ਸਾਲ ਸੇਵਾ ਕਰਾ ਦੇ ਮੇਰੇ ਨਾਲ ਰਹਿ ਕੇ ਇੱਥੇ, ਸਾਨੂੰ ਲੋੜ ਆ ਸੇਵਾ ਦੀ।
ਬਾਈ ਬਾਈ ਮੈਂ ਅੱਖ ਲੱਗ ਅੱਖ ਲੱਗ ਜਾ।
ਨਹੀਂ ਬਾਈ, ਤੇਰਾ ਨਾਂ ਕੀ ਆ?
ਮੇਰਾ ਨਾਮ ਬਾਈ ਹਰਮੇਲ ਹੈ, ਹਰਮੇਲ ਹੈ ਜੀ, ਹਰਮੇਲ ਸਿੰਘ ਹੈ।
ਹੈਂ? ਹਰਮੇਲ ਬਾਈ, ਇੱਕ ਸਾਲ ਹਰਮੇਲ ਸਿੰਘ ਬਾਈ ਵਾਸਤੇ ਵੀ ਕਰਿਓ ਅਰਦਾਸ ਬੇਨਤੀ ਜੀ। ਵੀਰਾ ਬਹੁਤ ਜ਼ਿਆਦਾ ਡਿਪਰੈਸ ਆ। ਲੈ ਵੀਰੇ ਹਰਮੇਲ ਵੀਰੇ, ਪ੍ਰਸ਼ਾਦ ਸਮਝ ਕੇ ਛਕਣੀ ਹੈ ਗੋਲੀ, ਠੀਕ ਆ? ਗੁਰੂ ਕਾ ਲੰਗਰ ਆ ਇਹ, ਦਵਾਈਆਂ ਦਾ ਲੰਗਰ ਲਾਉਨੇ ਆਪਾਂ। ਛਕ ਦਵਾਈ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਬਸ। ਕਰਿਓ ਅਰਦਾਸ ਬੇਨਤੀ ਬਾਈ ਨੂੰ, ਮਹਾਰਾਜ ਤੰਦਰੁਸਤੀ ਬਖਸ਼ਣ ਸੱਚੇ ਪਾਤਸ਼ਾਹ, ਜਿਉਣ ਦੀ ਅੰਦਰੋਂ ਤਮੰਨਾ ਪੈਦਾ ਹੋਵੇ ਬਾਈ ਦੇ ਅੰਦਰੋਂ, ਜ਼ਿੰਦਗੀ ਜਿਉਣ ਦਾ ਵਲਵਲਾ ਪੈਦਾ ਹੋਵੇ ਵੀਰ ਦੇ ਅੰਦਰ। ਕਰਿਓ ਅਰਦਾਸ। ਬਜ਼ੁਰਗ ਮਾਂ ਵਿਚਾਰੀ ਇਸ ਉਮਰ 'ਚ ਆਪਣੇ ਪੁੱਤ ਨੂੰ ਏਦਾਂ ਨਹਿਰਾਂ 'ਚ ਡਿੱਗਦਿਆਂ ਨਹੀਂ ਦੇਖ ਸਕਦੀ।